ਰਲ ਗਏ ਆਪਸ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਮੁੱਖ ਮੰਤਰੀ ਭਗਵੰਤ ਮਾਨ, ਹੋ ਗਿਆ ਸਮਝੌਤਾ। ਆਓ ਕਰਦੇ ਗੱਲ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕੁਝ ਦਿਨਾਂ ਤੋਂ ਉਡੀਕ ਸੀ ਕਿ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਅੱਗੇ ਪੇਸ਼ ਹੋਣਗੇ ਤੇ ਉਸ ਤੋਂ ਬਾਅਦ ਕਿਹੜੀਆਂ-ਕਿਹੜੀਆਂ ਗੱਲਾਂ ਨੇ ਜਿਹੜੀਆਂ ਸਾਹਮਣੇ ਆਉਣਗੀਆਂ। ਤੇ ਕੱਲ੍ਹ ਉਹਨਾਂ ਦੀ ਪੇਸ਼ੀ ਹੋਈ ਤੇ ਇੱਕ ਕਾਲੇ ਬੈਗ ਦਾ ਜ਼ਿਕਰ ਹੋਇਆ, ਜਿਹਦੇ ਵਿੱਚ ਸ਼ਿਕਾਇਤਾਂ ਭਗਵੰਤ ਮਾਨ ਦੇ ਵੱਲੋਂ ਜਥੇਦਾਰ ਸਾਹਿਬ ਨੂੰ ਸੌਂਪੀਆਂ ਗਈਆਂ। ਤੇ ਜਥੇਦਾਰ ਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੋਹਾਂ ਦੀ ਜਿਹੜੀ ਬੋਲੀ ਸੀ, ਦੋਹੇ ਬੜੇ ਅਹਿਮ ਅਹੁਦਿਆਂ ਦੇ ਉੱਤੇ ਬਿਰਾਜਮਾਨ ਹੈਗੇ ਆ। ਮੈਂ ਸ਼ਖਸੀਅਤ ਦੇ ਤੌਰ ਤੇ ਗੱਲ ਨਾ ਵੀ ਕਰਾਂ ਤੇ ਜਿਹੜੇ ਉਹਨਾਂ ਦੇ ਅਹੁਦੇ ਹੈਗੇ ਆ ਉਹਨਾਂ ਦੇ ਤੌਰ ਤੇ ਮੈਂ ਗੱਲ ਕਰ ਰਿਹਾ ਕਿ ਦੋਵੇਂ ਹੀ ਸਤਿਕਾਰਯੋਗ ਅਹੁਦਿਆਂ ਦੇ ਉੱਤੇ ਬਿਰਾਜਮਾਨ ਸ਼ਖਸੀਅਤਾਂ ਹੈਗੀਆਂ ਨੇ। ਪਰ ਉਸ ਤੋਂ ਬਾਅਦ ਕੀ ਹੋਇਆ, ਸਾਰੇ ਲੋਕਾਂ ਨੇ ਫੀਲ ਕੀ ਕੀਤਾ, ਸਾਰੇ ਲੋਕਾਂ ਨੂੰ ਲੱਗ ਕੀ ਰਿਹਾ, ਸਭ ਨੂੰ ਲੱਗ ਰਿਹਾ ਕਿ ਕੀ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਅੰਦਰੋਂ ਅੰਦਰੀ ਕੋਈ ਸੈਟਿੰਗ ਹੋ ਗਈ, ਕੋਈ ਸਮਝੌਤਾ ਹੋ ਗਿਆ। ਇਹ ਗੱਲ ਕਰਨੀ ਬਣਦੀ ਨਹੀਂ, ਇਹ ਗੱਲ ਕਰਨੀ ਚਾਹੀਦੀ ਨਹੀਂ, ਪਰ ਇਹ ਗੱਲ ਕਰਨੀ ਕਿਉਂ ਪੈ ਰਹੀ ਹੈ? ਕਿਉਂਕਿ ਤਖਤਾਂ ਤੇ ਬੈਠੇ ਜਥੇਦਾਰ ਸਾਹਿਬ ਇੱਕ ਧਿਰ ਦੇ ਵੱਲੋਂ ਬਿਠਾਏ ਜਾਂਦੇ ਆ ਤੇ ਉਸ ਧਿਰ ਦੇ ਨਫੇ ਨੁਕਸਾਨ ਦਾ ਸੋਚ ਕੇ ਹੀ ਕਦਮ ਚੱਕਦੇ ਆ। ਜਦੋਂ ਜਥੇਦਾਰ ਆਪਦੀ ਮਰਜ਼ੀ ਦੇ ਨਾਲ ਫੈਸਲੇ ਕਰਦੇ ਆ ਤੇ ਉਹ ਜਥੇਦਾਰ ਲਾਹ ਦਿੱਤੇ ਜਾਂਦੇ ਆ, ਉਹ ਜਥੇਦਾਰ ਅਹੁਦਿਆਂ ਤੋਂ ਬਰਖਾਸਤ ਕਰ ਦਿੱਤੇ ਜਾਂਦੇ ਆ। ਤੇ ਜਿਹੜੇ ਜਥੇਦਾਰ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਉਂਦੇ ਆ, ਹਾਂ ਦੇ ਵਿੱਚ ਹਾਂ ਮਿਲਾ ਕੇ ਕੋਈ ਅਜਿਹਾ ਕੰਮ ਵੀ ਚੱਕ ਕਰ ਦਿੰਦੇ ਆ ਜਿਹੜਾ ਉਸ ਧਿਰ ਨੂੰ ਸਿਆਸੀ ਫਾਇਦਾ ਦੇਣ ਦੇ ਲਈ ਹੋਵੇ ਤੇ ਉਸ ਦਾ ਪੰਥ ਵਿਰੋਧ ਵੀ ਕਰੇ। ਮੈਂ ਸਰਸੇ ਵਾਲੇ ਸਾਧ ਨੂੰ ਦਿੱਤੀ ਮਾਫੀ ਦੀ ਗੱਲ ਕਰ ਰਿਹਾ, ਵਿਰੋਧ ਵੀ ਕਰੇ, ਫੈਸਲਾ ਬਦਲਿਆ ਵੀ ਜਾਵੇ, ਜਥੇਦਾਰ ਲਾਹਿਆ ਵੀ ਜਾਵੇ ਤੇ ਸੁੱਖ ਸਹੂਲਤਾਂ ਉਹੀ ਦਿੱਤੀਆਂ ਜਾਂਦੀਆਂ ਨੇ। ਤੇ ਜਿਹੜਾ ਪੰਥ ਦੇ ਕੌਮ ਦੇ ਹਿੱਤ ਦੇ ਵਿੱਚ ਫੈਸਲਾ ਦੇਵੇ, ਇਸ ਧਿਰ ਨੂੰ ਲੱਗੇ ਕਿ ਸਾਡੇ ਉਲਟ ਫੈਸਲਾ ਆਇਆ, ਉਹਦੀਆਂ ਸੁੱਖ ਸਹੂਲਤਾਂ ਖਾ ਲਈਆਂ ਜਾਂਦੀਆਂ ਨੇ। ਜਥੇਦਾਰ ਹਰਪ੍ਰੀਤ ਸਿੰਘ ਹਣਾ ਵਾਲੇ, ਸੁਲਤਾਨ ਸਿੰਘ ਹਣਾ ਵਾਲੇ, ਰਘਬੀਰ ਸਿੰਘ ਹਣਾ ਵਾਲੇ ਮਸਲੇ ਦੇ ਵਿੱਚ ਇਹ ਸਭ ਕੁਝ ਹੋਇਆ।
ਇਸ ਕਰਕੇ ਇਹ ਗੱਲ ਕਿਤੇ ਨਾ ਕਿਤੇ ਸੋਚਣੀ ਪੈਂਦੀ ਆ ਵੀ ਕਿਤੇ ਕੋਈ ਸੈਟਿੰਗ ਹੋ ਤਾਂ ਨਹੀਂ ਗਈ, ਕਿਉਂਕਿ ਜਿਹੜੇ ਪਹਿਲਾਂ ਤੇਵਰ ਸੀਗੇ ਜਥੇਦਾਰ ਦੇ, ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ, ਉਹ ਦੋਹਾਂ ਦੇ ਹੀ ਤੇਵਰ ਬਦਲੇ ਬਦਲੇ ਨਜ਼ਰ ਆਏ। ਉਹ ਇਸ ਗੱਲ ਦੇ ਵੱਲ ਇਸ਼ਾਰਾ ਕਰਦੇ ਹੋਏ ਨਜ਼ਰ ਆਏ ਕਿ ਕਿਤੇ ਕੋਈ ਨਾ ਕੋਈ ਸੈਟਿੰਗ ਤਾਂ ਨਹੀਂ ਹੋ ਗਈ। ਮੈਂ ਇਸ ਗੱਲ ਦਾ ਐਵੇਂ ਹੀ ਮੋਹਰ ਲਾ ਦਿਆਂ ਕਿ ਹੋ ਗਈ ਹੈ, ਜਾਂ ਮੈਂ ਐਵੇਂ ਹੀ ਮੋਹਰ ਲਾ ਦਿਆਂ ਕਿ ਨਹੀਂ ਹੋਈ, ਪਰ ਇਹ ਖਦਸ਼ਾ ਜ਼ਰੂਰ ਹੈਗਾ ਆ। ਹੁਣ ਐਂ ਲੱਗ ਰਿਹਾ ਜਿਵੇਂ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤੇ ਦੂਜੀ ਧਿਰ, ਜਿਹੜੀ ਧਿਰ ਦੇ ਵੱਲੋਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਥਾਪਿਆ ਗਿਆ, ਉਹ ਧਿਰ ਰਲ ਕੇ ਮੈਚ ਫਿਕਸਿੰਗ ਕਰ ਰਹੇ ਆ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਕਿ ਪੰਜਾਬ ਦੇ ਵਿੱਚ ਹੋਰ ਕਿਸੇ ਧਿਰ ਦਾ ਨਾਂ ਨਾ ਸਾਹਮਣੇ ਆਵੇ। ਜੇ ਚਰਚਾ ਬਣੀ ਰਵੇ ਤਾਂ ਉਹ ਇਸ ਧਿਰ ਦੀ ਤੇ ਸਰਦਾਰ ਭਗਵੰਤ ਸਿੰਘ ਮਾਨ ਹਣਾ ਵਾਲੀ ਧਿਰ ਦੀ ਹੀ ਚਰਚਾ ਬਣੀ ਰਵੇ। ਮੈਂ ਸਰਦਾਰ ਭਗਵੰਤ ਸਿੰਘ ਮਾਨ ਕਿਹਾ, ਕਈ ਲੋਕ ਕਮੈਂਟ ਕਰਨਗੇ ਕਿ ਉਹ ਤਾਂ ਆਪਣੇ ਆਪ ਨੂੰ ਭਗਵੰਤ ਮਾਨ ਅਖਵਾਉਂਦੇ ਆ, ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਕਹਿ ਰਹੇ ਹੋ। ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਹਣਾ ਨੇ ਵੀ ਇਹਨਾਂ ਹੀ ਸ਼ਬਦਾਂ ਦੇ ਨਾਲ ਮੁੱਖ ਮੰਤਰੀ ਨੂੰ ਸੰਬੋਧਨ ਕੀਤਾ ਤੇ ਮੈਂ ਵੀ ਉਹਨਾਂ ਸ਼ਬਦਾਂ ਦੇ ਨਾਲ ਹੀ ਕਰ ਰਿਹਾ ਹਾਂ। ਮੈਂ ਉਹਦੇ ਮੁੱਦੇ ਵੱਲ ਮੁੜਾਂ। ਇਹ ਕੋਸ਼ਿਸ਼ ਲੱਗ ਰਹੀ ਹੈ ਕਿ ਜੇਕਰ ਪੰਜਾਬ ਦੇ ਵਿੱਚ ਚਰਚਾ ਦੇ ਵਿੱਚ ਰਹਿਣ ਤੇ ਦੋ ਧਿਰਾਂ ਰਹਿਣ, ਇੱਕ ਮੁੱਖ ਮੰਤਰੀ ਸਾਹਿਬ ਵਾਲੀ ਧਿਰ ਤੇ ਇੱਕ ਜਥੇਦਾਰ ਸਾਹਿਬ ਵਾਲੀ ਧਿਰ। ਜਿਹੜੀ ਧਿਰ ਨੇ ਅੱਧੀ ਰਾਤ ਦੇ ਹਨੇਰੇ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੂੰ ਜਥੇਦਾਰ ਥਾਪਿਆ, ਉਹ ਧਿਰ, ਕਿਉਂਕਿ ਪਿਛਲੇ ਵੀ ਕੁਝ ਆਪਾਂ ਐਕਸੀਡੈਂਟ ਦੇ ਉੱਤੇ ਗੱਲ ਕਰਦੇ ਹਾਂ ਤੇ ਕਿਤੇ ਨਾ ਕਿਤੇ ਗੱਲ ਦੀ ਸਪਸ਼ਟਤਾ ਹੁੰਦੀ ਨਜ਼ਰ ਆ ਰਹੀ ਹੈ। ਤੇ ਡਰ ਕਿੱਥੋਂ ਹੈਗਾ ਆ? ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਗੱਲ ਦਾ ਇਲਮ ਹੈਗਾ, ਇਸ ਗੱਲ ਦਾ ਪਤਾ ਹੈਗਾ ਕਿ ਜਿਹੜਾ akalidal ਆ ਇਹ ਸਰਕਾਰ ਬਣਾਉਣ ਦੇ ਹਾਲਾਤਾਂ ਦੇ ਵਿੱਚ ਨਹੀਂ ਹੈਗਾ, ਇਹ ਸਰਕਾਰ ਨਹੀਂ ਬਣਾ ਸਕਦੇ। ਤੇ ਜਿਹੜੀਆਂ ਹੋਰ ਧਿਰਾਂ ਹੈਗੀਆਂ ਜੇਕਰ ਉਹਨਾਂ ਧਿਰਾਂ ਦੀ ਗੱਲ ਚੱਲੀ, ਉਹਨਾਂ ਦੀ ਹਵਾ, ਉਹ ਲੋਕ ਜਦੋਂ ਆਪਦੀ ਗੱਲ ਲੈ ਕੇ ਲੋਕਾਂ ਦੇ ਵਿੱਚ ਆਏ ਤੇ ਜੇਕਰ ਜ਼ਿਆਦਾ ਵੋਟ ਬੈਂਕ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਗਿਆ, ਜੇ ਇਸ ਧਿਰ ਦੇ ਕੋਲ ਜਥੇਦਾਰ ਗੜਗੱਜ ਹੋਣਾਂ ਨੂੰ ਜਥੇਦਾਰ ਥਾਪਣ ਵਾਲੀ ਧਿਰ ਦੇ ਕੋਲ ਵੋਟਾਂ ਉੱਕਾ ਹੀ ਘੱਟ ਰਹਿ ਗਈਆਂ, ਤਾਂ ਫਿਰ ਭਗਵੰਤ ਮਾਨ ਦੀ ਸਰਕਾਰ ਦੇ ਕੋਲ, ਭਗਵੰਤ ਮਾਨ ਦੀ ਪਾਰਟੀ ਦੇ ਕੋਲ, ਉਦੋਂ ਤਾਂ ਪਾਰਟੀ ਰਹਿ ਜੂਗੀ, ਅੱਜ ਸਰਕਾਰ ਆ, ਭਗਵੰਤ ਸਿੰਘ ਮਾਨ ਦੀ ਪਾਰਟੀ ਦੇ ਕੋਲ ਕੁਝ ਵੀ ਬਚਣਾ ਨਹੀਂ। ਤੇ ਜੇਕਰ ਵੋਟ ਵੰਡਵੀਂ ਪੈ ਗਈ, ਇਹਨਾਂ ਨੂੰ ਵੀ ਵੋਟ ਪੈ ਗਈ ਹੋਰ ਧਿਰ, ਪੰਜਾਬ ਦੀ ਖੇਤਰੀ ਪਾਰਟੀ, ਮੈਂ ਨਾਮ ਹੀ ਲੈ ਦੇਵਾਂ ਕਿ ਜਿਹੜੀ akalidal ਵਾਰਸ ਪੰਜਾਬ ਦੇ ਜਾਂ ਕਾਂਗਰਸ ਪਾਰਟੀ, ਸਾਰਿਆਂ ਨੂੰ ਵੰਡ ਕੇ ਵੋਟਾਂ ਪੈ ਗਈਆਂ, ਤੇ ਜਿਹੜੀ ਆਮ ਆਦਮੀ ਪਾਰਟੀ ਆ ਉਹ ਕਿਸੇ ਨਾ ਕਿਸੇ ਗਿਣਤੀ ਦੇ ਵਿੱਚ ਰਹਿ ਜਾਊਗੀ। ਜੇਕਰ ਇਹਨਾਂ ਨੂੰ ਵੋਟ ਉੱਕਾ ਨਾ ਪਈ, ਕਾਂਗਰਸ ਨੂੰ ਜ਼ਿਆਦਾ ਵੋਟਾਂ ਪੈ ਗਈਆਂ ਜਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਜ਼ਿਆਦਾ ਵੋਟਾਂ ਪੈ ਗਈਆਂ, ਤੇ ਆਮ ਆਦਮੀ ਪਾਰਟੀ ਕਿਸੇ ਗਿਣਤੀ ਦੇ ਵਿੱਚ ਵੀ ਨਹੀਂ ਰਹਿ ਜਾਣੀ। ਇਸ ਕਰਕੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਲੱਗ ਰਿਹਾ, ਲੱਗਦਾ ਕਿ ਤਾਂ ਕਰਕੇ ਸਾਰੀ ਵਿਉਂਤਬੰਦੀ, ਇਹ ਬੁਣਤ ਬੁਣੀ ਜਾ ਰਹੀ ਹੈ। ਇਹ ਸੀਗਾ ਭਗਵੰਤ ਮਾਨ ਦਾ ਫਾਇਦਾ, ਭਗਵੰਤ ਮਾਨ ਦੀ ਪਾਰਟੀ ਦਾ ਫਾਇਦਾ। ਤੇ ਹੁਣ ਤੁਸੀਂ ਪੁੱਛੋਗੇ ਕਿ ਫਿਰ ਦੂਜੀ ਧਿਰ ਨੂੰ ਕੀ ਫਾਇਦਾ? ਦੂਜੀ ਧਿਰ ਨੂੰ ਇਹ ਫਾਇਦਾ ਕਿ ਉਹਨਾਂ ਦਾ ਵੋਟ ਪਰਸੈਂਟੇਜ ਵੱਧ ਰਿਹਾ, ਉਹਨਾਂ ਨੂੰ ਭਗਵੰਤ ਮਾਨ ਅੱਪ ਕਰ ਰਿਹਾ, ਉਹਨਾਂ ਦੀ ਗੱਲ ਕਰ ਕਰਕੇ, ਉਹਨਾਂ ਦਾ ਨਾਂ ਲੈ ਲੈ ਕੇ, ਉਹਨਾਂ ਦੇ ਨਾਲ ਇਹ ਸਾਰਾ ਕੁਝ ਕਰ ਕਰਕੇ ਤੇ ਉਹਨਾਂ ਦਾ ਵੋਟ ਪਰਸੈਂਟ ਵਧੂਗਾ। ਜਿਹੜੀ ਭਾਜਪਾ ਨੇ ਉਹਨਾਂ ਦੇ ਨਾਲ ਗੱਠਜੋੜ ਕਰਨ ਤੋਂ ਕੋਰਾ ਤੇ ਕਰਾਰਾ ਜਵਾਬ ਦਿੱਤਾ ਹੋਇਆ, ਉਹ ਭਾਜਪਾ ਸ਼ਾਇਦ ਉਹਨਾਂ ਦੇ ਨਾਲ ਅਗਲੇ ਇਲੈਕਸ਼ਨ ਦੇ ਵਿੱਚ, 27 ਦੇ ਵਿੱਚ ਨਹੀਂ, ਉਦੋਂ ਅਗਲੇ ਦੇ ਵਿੱਚ ਹੀ ਗੱਠਜੋੜ ਦੇ ਲਈ ਰਾਜ਼ੀ ਹੋ ਜਾਵੇ, ਜਾਂ ਉਹ ਅੱਗੇ ਵਾਂਗੂ ਜਿਵੇਂ ਤਰਨਤਾਰਨ ਦੀ ਇਲੈਕਸ਼ਨ ਤੋਂ ਬਾਅਦ ਉਹਨਾਂ ਨੇ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਕੀਤਾ ਕਿ ਡਾਇਨਾਸੌਰ ਆ ਰਹੇ ਨੇ, ਇੰਨੇ ਤੇ ਆ ਗਏ, ਇੰਨਾ ਹੋ ਗਿਆ, ਉੱਦਾਂ ਹੋ ਗਿਆ, ਉਹ ਫੇਰ ਉਹਨਾਂ ਦੇ ਕੋਲ ਕਰਨ ਦੇ ਲਈ ਇਹ ਗੱਲਾਂ ਬਚ ਜਾਣਗੀਆਂ। ਇਸ ਕਰਕੇ ਇਹ ਦੋਹੇ ਧਿਰਾਂ ਦੇ ਫਾਇਦੇ ਦੀ ਗੱਲ ਲੱਗ ਰਹੀ ਹੈ। ਇਹਦੇ ਉੱਤੇ ਕੋਈ ਦਾਅਵਾ ਨਹੀਂ, ਕੋਈ ਪੁਸ਼ਟੀ ਨਹੀਂ, ਪਰ ਜਦੋਂ ਤੁਸੀਂ ਵੀ ਦਿਮਾਗ ਦੇ ਉੱਤੇ ਥੋੜ੍ਹਾ ਜਿਹਾ ਲੋਡ ਪਾ ਕੇ ਇਹ ਗੱਲ ਨੂੰ ਵਿਚਾਰੋਗੇ ਤੇ ਲੱਗਦਾ ਆ ਕਿ ਇਹ ਹੋ ਸਕਦਾ ਆ। ਕਈ ਲੋਕ ਕਹਿਣਗੇ ਕਿ ਅੱਜ ਜਿਹੜੀ ਹਾਲਤ ਦੇ ਵਿੱਚ ਕਾਂਗਰਸ ਪਾਰਟੀ ਹੈ ਤੇ ਜਿਹੜੀ ਹਾਲਤ ਦੇ ਵਿੱਚ akalidal ਹੈ, ਤੇ ਐਂ ਲੱਗ ਰਿਹਾ ਵੀ akalidal ਕਾਂਗਰਸ ਨਾਲੋਂ ਉੱਤੇ ਆ। ਕੁਝ ਲੋਕ ਇਹ ਵੀ ਗੱਲ ਕਰਦੇ ਆ, ਇਹ ਵੀ ਸਵਾਲ ਕਰਦੇ ਆ। ਪਰ ਜਦੋਂ ਕਾਂਗਰਸ ਪਾਰਟੀ, ਮੈਂ ਨਹੀਂ ਕਹਿੰਦਾ ਕਿ ਕਾਂਗਰਸ ਪਾਰਟੀ ਸਰਕਾਰ ਬਣਾਊਗੀ, ਸਰਕਾਰ ਬਣਾਉਣੀ ਪੰਜਾਬ ਦੇ ਵੋਟਰਾਂ ਨੇ, ਜਿਹਦੀ ਮਰਜ਼ੀ ਬਣਾ ਦੇਣ, ਪਰ ਜਿਹੜੀ ਹਾਲਾਤ, ਜਿਹੜੀ ਕੰਡੀਸ਼ਨ ਅੱਜ ਕਾਂਗਰਸ ਪਾਰਟੀ ਦੀ ਲੱਗ ਰਹੀ ਹੈ। ਜੇਕਰ ਚਰਨਜੀਤ ਸਿੰਘ ਚੰਨੀ ਨੂੰ ਚਿਹਰਾ ਮੁੱਖ ਮੰਤਰੀ ਦਾ ਐਲਾਨ ਦਿੱਤਾ ਗਿਆ ਤਾਂ ਉਹਦੇ ਵਿੱਚ ਵੀ ਕਾਂਗਰਸ ਦੀ ਕੰਡੀਸ਼ਨ ਦੇ ਵਿੱਚ ਵੀ, ਕਾਂਗਰਸ ਦੇ ਹਾਲਾਤਾਂ ਦੇ ਵਿੱਚ ਵੀ, ਕਾਂਗਰਸ ਦੀ ਹਾਲਤ ਦੇ ਵਿੱਚ ਵੀ ਥੋੜਾ ਸੁਧਾਰ ਜ਼ਰੂਰ ਆ ਜਾਣਾ ਆ। ਤੇ ਦੂਜੇ ਬੰਨੇ ਜੇਕਰ ਜਿਵੇਂ ਕਿਹਾ ਜਾ ਰਿਹਾ ਹੈ ਕਿ ਜਿਹੜਾ ਮਾਰਚ ਤੋਂ ਬਾਅਦ ਆਉਣ ਵਾਲੀ ਜਿਹੜੀ ਮਾਰਚ ਆ, 18 ਤਰੀਕ ਜਾਂ 23 ਤਰੀਕ, ਜਿਹੜੀ ਵੀ ਤਰੀਕ ਆ, ਉਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਦੀ NSA ਨਹੀਂ ਵਧਣੀ, ਤੇ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਕੋਈ ਰਾਹਤ ਮਿਲਦੀ ਆ ਤੇ ਉਹਦੇ ਨਾਲ ਉਹਦੀ ਪਾਰਟੀ ਨੂੰ ਵੀ ਬਹੁਤ ਵੱਡਾ ਪੁਸ਼ਅਪ ਮਿਲਣਾ ਆ, ਉਹਦੀ ਪਾਰਟੀ ਨੂੰ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਉਹਦੀ ਪਾਰਟੀ ਦਾ ਵੀ ਜਿਹੜਾ ਉਭਾਰ ਆ ਉਹ ਹੋਣਾ ਆ। ਇਹੀ ਡਰ ਇਹਨਾਂ ਦੋਹਾਂ ਧਿਰਾਂ ਨੂੰ ਸਤਾ ਰਿਹਾ ਹੋਊਗਾ। ਇਸੇ ਕਰਕੇ ਦੋਵੇਂ ਧਿਰਾਂ ਮੈਚ ਫਿਕਸਿੰਗ ਕਰਕੇ ਖੇਡਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਹੁਣ ਇੱਕ ਸਵਾਲ ਹੋਰ ਹੈਗਾ, ਜਿਹੜੇ ਜਿਹੜੇ ਸਵਾਲ ਤੁਹਾਡੇ ਜ਼ਿਹਨ ਦੇ ਵਿੱਚ ਆਉਣੇ ਆ ਉਹ ਤੁਸੀਂ ਕਮੈਂਟਾਂ ਦੇ ਵਿੱਚ ਸਾਂਝੇ ਕਰ ਦੇਣੇ ਆ ਤੇ ਆਪਾਂ ਉਹਨਾਂ ਦੇ ਉੱਤੇ ਗੱਲਬਾਤ ਫੇਰ ਕਰਨ ਦਾ ਯਤਨ ਕਰਾਂਗੇ। ਪਰ ਜਿਹੜੇ ਕੁਝ ਕੁ ਸਵਾਲ ਮੈਨੂੰ ਲੱਗਦਾ ਆ ਕਿ ਹੈਗੇ ਆ, ਮੈਂ ਉਹਨਾਂ ਦੇ ਉੱਤੇ ਗੱਲਬਾਤ ਕਰ ਰਿਹਾ। ਹੁਣ ਸਵਾਲ ਇਹ ਖੜਾ ਹੋ ਜਾਊਗਾ ਕਿ ਜੇਕਰ akalidal ਨੂੰ ਬੈਨੀਫਿਟ ਦੇ ਰਿਹਾ ਹੈ ਭਗਵੰਤ ਮਾਨ ਜਾਂ ਕੇਜਰੀਵਾਲ ਜਾਂ ਸਾਰੀ ਆਮ ਆਦਮੀ ਪਾਰਟੀ, ਤੇ ਫਿਰ ਬਿਕਰਮ ਮਜੀਠੀਏ ਨੂੰ ਅੰਦਰ ਕਿਉਂ ਠੋਕ ਕੇ ਰੱਖਿਆ? ਉਹਦਾ ਵੀ ਇੱਕ ਰੀਜ਼ਨ ਜੇ ਤੁਸੀਂ ਲੱਭੋਗੇ ਤਾਂ ਉਹ ਵੀ ਤੁਹਾਨੂੰ ਜ਼ਰੂਰ ਨਜ਼ਰ ਆਵੇਗਾ। ਇੱਕ ਤਾਂ ਜੇਕਰ ਮਜੀਠੀਏ ਦੀ ਰਿਹਾ, ਦੋ ਪੱਖ, ਮੈਂ ਹਰ ਗੱਲ ਦਾ ਜਿਵੇਂ ਮੈਂ ਕਹਿ ਰਿਹਾ ਕਿ ਦੋ ਪੱਖਾਂ ਦੇ ਤੌਰ ਤੇ ਆਪਾਂ ਗੱਲ ਕਰਦੇ ਹਾਂ। ਜੇਕਰ ਮਜੀਠੀਏ ਦੀ ਰਿਹਾਈ ਇਲੈਕਸ਼ਨ ਤੋਂ ਪਹਿਲਾਂ ਹੋਈ ਤੇ ਉਹ ਵੀ ਥੋੜੀ ਬਾਲੀ ਜਿਹੜੀ ਗੇਮ ਚੇਂਜ ਵਾਲੀ ਸਥਿਤੀ ਬਣ ਸਕਦੀ ਹੈ, ਥੋੜੇ ਬਾਲੇ ਹਾਲਾਤ ਜਾਂ ਥੋੜੀਆਂ ਬਾਲੀਆਂ ਵੋਟਾਂ ਉਹ ਇੱਧਰ ਉੱਧਰ ਹੋ ਸਕਦੀਆਂ। ਤੇ ਪਰ ਸਭ ਤੋਂ ਵੱਡੀ ਇਹ ਗੱਲ ਆ ਕਿ ਬਿਕਰਮ ਮਜੀਠੀਆ ਵੀ ਕਿਹੜਾ sukhbir Badal ਦੇ ਨਾਲ ਚੱਲਦਾ ਹੋਇਆ ਨਜ਼ਰ ਆ ਰਿਹਾ ਸੀ। ਜਦੋਂ ਗਿਆਨੀ ਰਘਬੀਰ ਸਿੰਘ ਹਣਾ ਵਾਲਾ ਮਸਲਾ ਬਣਦਾ ਆ, ਉਦੋਂ ਬਿਕਰਮ ਮਜੀਠੀਏ ਦੇ ਵੱਲੋਂ ਲਿਖੀ ਗਈ ਚਿੱਠੀ ਨੇ ਰਿਸ਼ਤਿਆਂ ਦੇ ਵਿੱਚ ਕੁੜੱਤਣ ਪੈਦਾ ਕਰ ਦਿੱਤੀ ਸੀ। ਹੋ ਸਕਦਾ ਹੈ ਕਿ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਬਿਕਰਮ ਮਜੀਠੀਆ ਵੀ akalidal ਜਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਨਾ ਚੱਲੇ। ਸੁਖਬੀਰ ਬਾਦਲ ਦੇ ਕਿੰਨੇ ਕੁ ਗੇੜੇ ਆ ਜਦੋਂ ਦੀ ਮੁਲਾਕਾਤ ਕੀਤੀ ਗਈ? ਸੁਖਬੀਰ ਬਾਦਲ ਦੇ ਕਿੰਨੇ ਕੁ ਪ੍ਰੋਟੈਸਟ ਆ ਜਿਹੜੇ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਕੀਤੇ ਗਏ?
ਜਾਂ ਹੋਰ ਕਿੰਨੇ ਕੁ ਗੱਲਾਂ ਹੈਗੀਆਂ ਜਿਹੜੀਆਂ ਬਿਕਰਮ ਮਜੀਠੀਏ ਦੇ ਹੱਕ ਦੇ ਵਿੱਚ ਕੀਤੀਆਂ ਗਈਆਂ ਹੋਣ। ਇਸ ਕਰਕੇ ਲੱਗਦਾ ਆ ਕਿ ਸਿਆਸੀ ਤਾਣਾ ਬਾਣਾ ਬੁਣਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਤੇ ਜੇਕਰ ਇਹ ਗੱਲ ਸੱਚੀ ਹੈਗੀ ਆ, ਜੇਕਰ ਇਹ ਗੱਲ ਵਾਕਿਆ ਸੱਚੀ ਨਿਕਲ ਆਈ, ਤਾਂ ਫਿਰ ਵੀ ਬਹੁਤ ਵੱਡੀ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਪਹਿਲਾਂ ਕੁਝ ਐਗਜ਼ੈਂਪਲਾਂ ਹੈਗੀਆਂ ਆ ਕਿ ਜਦੋਂ ਤਖਤਾਂ ਤੇ ਬੈਠੇ ਜਥੇਦਾਰ ਸਾਹਿਬਾਨਾਂ ਨੂੰ ਵਰਤ ਕੇ ਇਸ ਧਿਰ ਨੇ ਆਪਦਾ ਫਾਇਦਾ ਲਿਆ ਆ। ਜਿਵੇਂ ਸਰਸੇ ਵਾਲੇ ਸਾਧ ਨੂੰ ਦਿੱਤੀ ਮਾਫੀ ਦੀ ਗੱਲ ਮੈਂ ਪਹਿਲਾਂ ਕਰ ਚੁੱਕਿਆ ਆ, ਤੇ ਜਿਵੇਂ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਕਿ ਜਿਹੜੇ 2 ਦਸੰਬਰ ਵਾਲੇ ਫੈਸਲੇ ਆ, ਉਹ ਫੈਸਲਿਆਂ ਨੂੰ ਬਦਲਣ ਦੇ ਲਈ ਸਾਡੇ ਉੱਤੇ ਪ੍ਰੈਸ਼ਰ ਬਿਲਡ ਕੀਤਾ ਜਾ ਰਿਹਾ ਸੀ, ਤੇ ਜਦੋਂ ਅਸੀਂ ਪ੍ਰੈਸ਼ਰ ਨਹੀਂ ਮੰਨਿਆ, ਫਿਰ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰਕੁਸ਼ੀ ਹੋਈ, ਜੋ ਜੋ ਕੁਝ ਹੋਇਆ, ਉਹਦੇ ਬਾਰੇ ਤੁਸੀਂ ਸਾਰੇ ਭਲੀ ਭਾਂਤ ਜਾਣੂ ਹੈਗੇ ਹੋ। ਉਸ ਤੋਂ ਅਗਲੀ ਗੱਲ, ਗਿਆਨੀ kuldeep singh gargajj ਵੱਲੋਂ, ਜਿਹੜੇ ਉਸ ਤੋਂ ਪਹਿਲੇ ਜਥੇਦਾਰਾਂ ਦੇ ਵੱਲੋਂ, ਗਿਆਨੀ ਰਘਬੀਰ ਸਿੰਘ ਵੱਲੋਂ, ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਸੁਲਤਾਨ ਸਿੰਘ ਹੋਰਾਂ ਦੇ ਵੱਲੋਂ ਜਿਸ ਵਿਰਸੇ ਸਿੰਘ ਵਲਟੋਹਾ ਨੂੰ ਪਾਰਟੀ ਦੇ ਵਿੱਚੋਂ 10 ਸਾਲ ਦੇ ਲਈ ਕੱਢਣ ਦਾ ਹੁਕਮ ਜਾਰੀ ਕੀਤਾ ਸੀ, ਗਿਆਨੀ kuldeep singh gargajj ਨੇ ਉਸੇ ਵਿਰਸਾ ਸਿੰਘ ਵਲਟੋਹੇ ਨੂੰ ਦੁਬਾਰਾ ਸ਼ਾਮਲ ਕਰਨ ਦੇ ਆਦੇਸ਼ ਦਿੱਤੇ। ਇਹ ਸਿਆਸੀ ਹਿੱਤ ਨਹੀਂ ਤਾਂ ਹੋਰ ਇਹ ਫਿਰ ਕੀ ਹੈ? ਕੀ ਹੈ ਫਿਰ ਹੋਰ? ਤੇ ਉਸ ਤੋਂ ਅਗਲੀ ਗੱਲ, ਜਿਹੜਾ ਭਗਵੰਤ ਮਾਨ ਦੇ ਵੱਲੋਂ, ਮੁੱਖ ਮੰਤਰੀ ਪੰਜਾਬ ਦੇ ਵੱਲੋਂ ਜਿਹੜਾ ਬੈਗ ਪ੍ਰੂਫ, ਸ਼ਿਕਾਇਤਾਂ, ਜੋ ਮਰਜ਼ੀ ਕਹਿ ਲਓ, ਦਿੱਤੀਆਂ ਗਈਆਂ ਜਥੇਦਾਰ ਸਾਹਿਬ ਨੂੰ, ਉਹਦੀ ਆਪਾਂ ਗੱਲ ਕਰੀਏ ਵੀ ਉਹਨਾਂ ਦੇ ਉੱਤੇ ਜਥੇਦਾਰ ਸਾਹਿਬ ਕੋਈ ਕਾਰਵਾਈ ਕਰਨਗੇ ਜਾਂ ਕੁਛ ਕਰਨਗੇ, ਤੇ ਜਥੇਦਾਰ ਸਾਹਿਬ ਦੇ ਕੋਲ ਤਾਂ ਸਿੱਧੀਆਂ ਪਤਾ ਨਹੀਂ ਕਿੰਨੀਆਂ ਕੁ ਸ਼ਿਕਾਇਤਾਂ ਜਾਂਦੀਆਂ ਰਹਿੰਦੀਆਂ ਨੇ, ਉਹਦੇ ਉੱਤੇ ਕਿੱਡੀ ਕੁ ਕਾਰਵਾਈ ਹੋਈ, ਕੀ ਬਣਿਆ, ਉਹਦੇ ਬਾਰੇ ਕੋਈ ਗੱਲ ਤੁਸੀਂ ਜ਼ਰੂਰ ਲਿਖ ਸਕਦੇ ਹੋ ਕਿ ਆਹ ਸ਼ਿਕਾਇਤ ਗਈ ਸੀ ਜਥੇਦਾਰ ਸਾਹਿਬ ਦੇ ਕੋਲ ਤੇ ਉਹਦਾ ਹੱਲ ਹੋ ਗਿਆ। ਤੇ ਜੇਕਰ ਕਿਸੇ ਭੁਲੇਖੇ ਦੇ ਵਿੱਚੋਂ ਤੇ ਬਾਪੂ ਬਲਦੇਵ ਸਿੰਘ ਸਿਰਸਾ ਨੂੰ ਫੋਨ ਲਾ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਦੇ ਕੋਲੋਂ ਜਾਣ ਲਿਓ ਵੀ ਜਿਹੜੇ ਆਦੇਸ਼ ਜਥੇਦਾਰ ਨੇ ਦਿੱਤੇ ਕਾਰਵਾਈਆਂ ਕਰਨ ਦੇ, ਉਹਨਾਂ ਦਾ ਕੀ ਹੋਇਆ, ਜਿਹੜੀਆਂ ਸ਼ਿਕਾਇਤਾਂ ਜਥੇਦਾਰ ਸਾਹਿਬ ਦੇ ਕੋਲ ਜਾਂਦੀਆਂ ਰਹੀਆਂ, ਉਹਦੀ ਗੱਲ ਕਿੱਥੇ ਕੁ ਤੱਕ ਪਹੁੰਚੀ, ਜਥੇਦਾਰ ਸਾਹਿਬ ਦੇ ਕੀਤੇ ਹੋਏ ਆਦੇਸ਼ਾਂ ਨੂੰ ਸ਼੍ਰੋਮਣੀ ਕਮੇਟੀ ਨੇ ਕਿੰਨਾ ਕੁ ਮੰਨਿਆ ਤੇ ਕਿੰਨਾ ਕੁ ਨਹੀਂ ਮੰਨਿਆ। ਫਿਲਹਾਲ ਮੈਂ ਆਹੀ ਗੱਲ ਸਾਂਝੀ ਕਰਨੀ ਚਾਹੁੰਦਾ ਸੀ। ਮੈਂ ਕੱਲ੍ਹ ਦਾ ਸੋਚ ਰਿਹਾ ਸੀ ਕਿ ਗੱਲ ਹੋ ਕੀ ਰਹੀ ਹੈ। ਜੋ ਮੈਂ ਮਹਿਸੂਸ ਕਰ ਰਿਹਾ, ਜੋ ਲੋਕ ਮਹਿਸੂਸ ਕਰ ਰਹੇ ਨੇ, ਮੈਂ ਉਹ ਗੱਲਬਾਤ ਤੁਹਾਡੇ ਨਾਲ ਸਾਂਝੀ ਕੀਤੀ ਹੈ। ਮੈਂ ਕਿਸੇ ਨੂੰ ਬਦਨਾਮ ਜਾਂ ਕਿਸੇ ਨੂੰ ਉਤਸ਼ਾਹਿਤ ਕਰਨ ਦੀ ਕੋਸ਼ਿਸ਼ ਨਹੀਂ ਕਰ ਰਿਹਾ। ਮੈਂ ਜੋ ਦੇਖ ਰਿਹਾ ਸੀ, ਜੋ ਲੱਗ ਰਿਹਾ ਸੀ, ਮੈਂ ਕਿਸੇ ਗੱਲ ਦੀ ਪੁਸ਼ਟੀ ਵੀ ਨਹੀਂ ਕਰ ਰਿਹਾ, ਪਰ ਜੋ ਮੈਂ ਮਹਿਸੂਸ ਕਰ ਰਿਹਾ ਉਹ ਗੱਲਬਾਤ ਮੈਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੋ ਤੁਸੀਂ ਮਹਿਸੂਸ ਕਰ ਰਹੇ ਹੋ, ਤੁਸੀਂ ਉਹ ਗੱਲਬਾਤ ਕਮੈਂਟਾਂ ਦੇ ਵਿੱਚ ਸਾਂਝੀ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਪ੍ਰੋਗਰਾਮ ਨੂੰ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰੋ। ਮੈਂ ਜਲਦ ਅਗਲੀ ਗੱਲਬਾਤ ਲੈ ਕੇ ਫੇਰ ਹਾਜ਼ਰ ਹੋਵਾਂਗਾ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।